ਤੇ ਜਿਵੇਂ ਅੱਜ ਆਪਾਂ ਇੱਥੇ ਬਾਬਾ ਜੀ ਦੇ ਦਰਬਾਰ ਤੇ ਬੈਠੇ ਆ, ਭਾਈ ਵਾਲਾ ਬਾਬਾ ਭਾਈ ਸੁਖਰਾਮ ਜੀ ਦੇ ਸਥਾਨ ਤੇ। ਤੇ ਉਹ ਬੰਦਾ ਸੀ ਇੱਕ, ਉਹ ਵਪਾਰ ਕਰਦਾ ਸੀਗਾ।
ਅੱਛਾ।
ਤੇ ਉਹਨੇ ਕੀ ਕੀਤਾ, ਕਿਸੇ ਦਾ ਘੋੜਾ ਚੋਰੀ ਕਰ ਲਿਆ।
ਅੱਛਾ।
ਜਦੋਂ ਘੋੜਾ ਚੋਰੀ ਕਰ ਲਿਆ, ਉਹ ਕਹਿੰਦੇ ਹੁੰਦੇ ਨੇ ਵੀ ਜਿਹੇ ਜਿਹਾ ਬੰਦਾ ਕੰਮ ਕਰਦਾ, ਉਹੋ ਜਿਹਾ ਫਲ ਉਹਨੂੰ ਮਿਲ ਜਾਂਦਾ।
ਹਾਂ।
ਤੇ ਉਹ ਭਾਈ ਉੱਥੇ ਜਗਰਾਵੀਂ ਮੰਡੀ 'ਚ ਲੈ ਗਿਆ ਘੋੜਾ।
ਅੱਛਾ।
ਤੇ ਜਾ ਕੇ ਉੱਥੇ ਕਹਿੰਦਾ ਵੀ ਘੋੜਾ ਵੇਚਣਾ ਮੈਂ।
ਠੀਕ ਆ।
ਹੁਣ ਸੀ ਤਾਂ ਚੋਰੀ ਦਾ।
ਹਾਂ।
ਉਹ ਗਾਂਹ ਵਾਲੇ ਵੀ ਭੋਰਾ ਕਿਹੜੇ ਬੰਦੇ ਸੀਗੇ ਦਲਾਲ, ਤੇ ਉਹ ਵੀ ਗਾਂਹ ਚੋਰ ਹੀ ਮਿਲ ਗਏ ਉਹਨੂੰ।
ਅੱਛਾ।
ਤੇ ਉਹ ਉਹਨੂੰ ਕਹਿੰਦੇ ਵੀ ਕਿੰਨੇ ਦਾ ਦੇਣਾ ਘੋੜਾ? ਉਹ ਕਹਿੰਦਾ ਮੈਂ ਦੇਊਂਗਾ 4500 ਦਾ।
ਅੱਛਾ।
ਉਹਨਾਂ ਟਾਈਮਾਂ 'ਚ ਇੰਨਾ ਕੁ ਰੇਟ ਸੀ ਜਦੋਂ ਦੀ ਗੱਲ ਆ ਇਹ।
ਹਾਂ।
ਤੇ ਉਹਨਾਂ ਨੇ ਤਾਂ ਹੁਣ ਚੋਰੀ ਕਰਨਾ ਸੀ, ਉਹਨੂੰ ਭੇਤ ਚੱਲ ਲਿਆ ਭਾਈ ਉਹਨਾਂ ਨੇ।
ਅੱਛਾ।
ਕਹਿੰਦੇ ਤੂੰ ਕੋਈ ਗੱਲ ਨਹੀਂ ਯਾਰ, ਤੂੰ ਰੁਪਈਆ ਭਾਵੇਂ 7000 ਲੈ ਲਈਂ, ਪਰ ਅਸੀਂ ਚਾਲ ਕਢਾ ਕੇ ਦੇਖਣੀ ਆ ਘੋੜੇ ਦੀ।
ਠੀਕ ਆ।
ਉਹ ਲਾਲਚ ਆਏ ਨੇ ਪਤੰਦਰੇ ਬਾਗਾਂ ਫੜਾਤੀਆਂ ਘੋੜੇ ਦੀਆਂ, ਲੈ ਕਹਿੰਦਾ ਦੇਖ ਲਓ ਯਾਰ ਚਾਲ ਕਢਾ ਕੇ।
ਅੱਛਾ।
ਚਾਲ ਉਹਨਾਂ ਨੇ ਕੀ ਕਢਾਉਣੀ, ਮਾਰੀ ਅੱਡੀ ਤੇ ਪਾ ਲਿਆ ਅਲੀਗੜ੍ਹ ਦੇ ਰਾਹ। ਉਹ ਮਗਰੋਂ ਤੇ ਰੌਲਾ ਪਾਵੇ, ਯਾਰ ਮੇਰਾ ਘੋੜਾ ਚੋਰੀ ਹੋ ਗਿਆ, ਘੋੜਾ ਚੋਰੀ ਹੋ ਗਿਆ।
ਅੱਛਾ।
ਉਹ ਵਿੱਚ ਹੁਣ ਉੱਥੇ ਜਿਹੜੇ ਸੀਗੇ ਜ਼ਿਮੀਂਦਾਰ, ਉਹ ਪੁੱਛਣ ਲੱਗ ਗਏ, ਕਹਿੰਦੇ ਬਾਈ ਕਿੰਨੇ ਦਾ ਆਇਆ ਸੀ?
ਹਾਂ।
ਕਹਿੰਦਾ ਯਾਰ ਜਿੰਨੇ ਦਾ ਆਇਆ ਸੀ, ਕਹਿੰਦਾ ਓਨੇ ਦਾ ਹੀ ਗਿਆ।
ਅੱਛਾ।
ਕਹਿੰਦਾ ਚੋਰੀ ਲਿਆਂਦਾ ਸੀਗਾ, ਪੈ ਗਾਂਹ ਵੀ ਕਹਿੰਦਾ ਚੋਰੀ ਕੋਈ ਹੋ ਗਿਆ।
ਅੱਛਾ।
ਉਹ ਗੱਲ ਆ ਵੀ ਹੁਣ ਮਤਲਬ ਜਿਹੇ ਜਿਹਾ ਆਪਾਂ ਕੋਈ ਕਰਮ ਕਰਾਂਗੇ, ਠੀਕ ਆ ਕਿ ਨਾ, ਉਹੋ ਜਿਹਾ ਮੂਹਰੇ ਆ ਜਾਂਦਾ।
ਹਾਂ, ਫਲ ਤਾਂ ਉਹੋ
ਜੇ ਆਪਾਂ ਇੱਥੇ ਕੋਈ ਚੰਗਾ ਕਰਮ ਕਰਾਂਗੇ ਤੇ ਚੰਗੇ ਲੈ ਜਾਂਗੇ, ਤੇ ਨਹੀਂ ਤਾਂ ਉਹ ਵਪਾਰੀ ਵਾਲੀ ਹੁੰਦੀ ਆ।
ਵਪਾਰੀ ਵਾਲੀ ਹੁੰਦੀ ਆ।
ਵੀ ਚੋਰੀ ਦਾ ਹੀ ਚੋਰੀ ਦਾ ਹੀ ਗਿਆ। ਜੇ ਆਪਾਂ ਕੋਈ ਸੇਵਾ ਭਾਵਨਾ ਨਾਲ ਆਵਾਂਗੇ ਤਾਂ ਉਹੋ ਜਿਹਾ ਫਲ ਲੈ ਜਾਂਗੇ।
ਬਿਲਕੁਲ, ਬਿਲਕੁਲ।
ਤੇ ਜੇ ਆਪਾਂ ਮਤਲਬ ਵੀ ਆਵਾਂਗੇ ਉਸ ਤਰੀਕੇ ਨਾਲ ਤਾਂ ਫਿਰ ਉਹੋ ਜਿਹਾ ਫਲ ਮਿਲ ਜਾਣਾ। ਇਹਨੂੰ ਕਹਿੰਦੇ ਨੀਤ ਕੀ ਮੁਰਾਦ।
ਹਾਂ, ਮੈਂ ਸੁਣਾਵਾਂ ਹੁਣ?
ਹਾਂ ਹਾਂ, ਤੁਸੀਂ ਸੁਣਾਓ।
ਹੈ ਤਾਂ ਇਹ ਪੁਰਾਣੀ ਆ ਗੱਲ, ਹੈ ਵਧੀਆ ਹੀ ਆ, ਲੱਗਣ ਵਾਲੀ ਆ।
ਹਾਂਜੀ, ਹਾਂਜੀ।
ਇੱਕ ਨਾ ਚਿਰ ਦੀਆਂ ਗੱਲਾਂ, ਪਹਿਲਾਂ ਜਦੋਂ ਬੰਦੇ ਨਾ ਸਾਈਕਲਾਂ ਤੇ ਜਾਂਦੇ ਹੁੰਦੇ ਸੀ।
ਹਾਂਜੀ।
ਯਾਨੀ ਉਦੋਂ ਦੀ ਗੱਲ ਆ ਇਹ।
ਠੀਕ ਆ।
ਇੱਕ ਮੁੰਡਾ ਨਵਾਂ ਨਵਾਂ ਉਹਦਾ ਵਿਆਹ ਹੋਇਆ।
ਹਾਂਜੀ।
ਵਿਆਹ ਹੋਇਆ ਤੇ ਉਹਨੂੰ ਸਾਈਕਲ ਮਿਲਿਆ ਵਿਆਹ ਦੇ ਵਿੱਚ ਉਹਨੂੰ।
ਹਾਂਜੀ।
ਤੇ ਸੀ ਉਹ ਨਸ਼ਾ ਖਾਂਦਾ।
ਵਾਹ ਜੀ।
ਜਿਹੜਾ ਮੁੰਡਾ ਸੀ।
ਹਾਂ।
ਜਦੋਂ ਨਸ਼ਾ, ਨਾ ਤਾਂ ਘਰ ਵਾਲੀ ਨੂੰ ਪਤਾ ਸੀ ਤੇ ਨਾ ਕਿਸੇ ਨੂੰ, ਚੱਲ ਪਿੰਡ ਦਾ ਉਹਦੇ ਘਰਦਿਆਂ ਨੂੰ ਤਾਂ ਪਤਾ, ਉਹ ਗਾਂਹ ਸਹੁਰਿਆਂ ਨੂੰ ਨਹੀਂ ਸੀ ਪਤਾ ਵੀ ਇਹ ਖਾਂਦਾ ਨਸ਼ਾ।
ਠੀਕ ਹੈ ਜੀ।
ਉਹਨੇ ਕਰਿਆ, ਜਦੋਂ ਵਿਆਹ ਹੋਇਆ ਤੇ ਘਰ ਵਾਲੀ ਹੁਣ ਪਹਿਲਾਂ ਪਹਿਲਾਂ ਜਦੋਂ ਜਾਂਦੀ ਆ, ਉੱਠ ਗਈ ਸੀ ਤੇ ਉਹ ਲੈਣ ਜਾਣਾ ਸੀ ਉਹਨੇ ਮਗਰ। ਤੇ ਬੁੜੀਆਂ ਕਹਿੰਦੀਆਂ ਵੀ ਪੁੱਤ ਜਾ ਤੂੰ ਸਹੁਰੀਂ ਜਾ ਆ, ਵੀ ਲਿਆ ਆਪਦੇ ਘਰ ਵਾਲੀ ਨੂੰ, ਵੀ ਸਾਡੀ ਨੂੰਹ ਨੂੰ ਮਾਂ ਵੀ ਆਦੀ।
ਹਾਂਜੀ, ਹਾਂਜੀ।
ਉਹ ਕਹਿੰਦਾ ਵੀ ਠੀਕ ਆ ਬੇਬੇ, ਮੈਂ ਜਾ ਵੜਦਾ। ਉਹਨੇ ਕੀ ਮਤਲਬ ਕੀ ਕਰਿਆ ਤੇ ਜਿਹੜਾ ਨਸ਼ਾ ਸੀ ਕੋਲੇ, ਫੀਮ ਲਾ ਲਾ ਚਾਹੇ, ਉਹ ਫੀਮ ਹੀ ਸੀ ਖਾਂਦੇ ਮਤਲਬ ਚਿਰ ਤਾਂ ਪਹਿਲਾਂ ਬੰਦੇ।
ਆਹੋ, ਪਹਿਲਾਂ ਤਾਂ ਹੈ ਨਹੀਂ।
ਉਹ ਫੀਮ ਖਾਂਦਾ ਸੀ, ਉਹ ਫੀਮ ਦੋ ਤਿੰਨਾਂ ਦਿਨਾਂ ਦੀ ਕੋਲੇ ਲੈ ਗਿਆ।
ਅੱਛਾ।
ਹੁਣ ਸਿਆਣੇ ਕਹਿੰਦੇ ਹੁੰਦੇ, ਜਾਣਾ ਤਾਂ ਆਪਦੀ ਮਰਜ਼ੀ।
ਹਾਂ, ਤੇ ਆਉਣਾ ਅਗਲੇ ਦੀ ਮਰਜ਼ੀ।
ਆਉਣਾ ਅਗਲੇ ਦੀ ਮਰਜ਼ੀ।
ਬਿਲਕੁਲ।
ਹੁਣ ਨਵਾਂ ਨਵਾਂ ਵਿਆਹ ਹੋਇਆ ਸੀ। ਹਾਂ। ਉਹ ਭਾਈ ਉੱਥੇ ਉੱਠ ਗਿਆ ਸਹੁਰੀਂ ਆਪਦੇ।
ਠੀਕ ਆ।
ਤੇ ਜਾ ਵੜਿਆ। ਉੱਥੇ ਜਾ ਕੇ ਤੇ ਭਾਈ 2 ਦਿਨ ਤਾਂ ਰਿਹਾ, ਪੜਦੇ ਪੁੜਦੇ ਨੇ ਵਿਚਾਰਾ ਖਾਂਦਾ ਰਿਹਾ। ਹੁਣ ਸਾਲੇ ਇੱਧਰ ਲੈ ਗਏ, ਉੱਧਰ, ਉਦੋਂ ਨਵਾਂ ਹੁੰਦਾ ਵੀ ਚਲੋ ਆਪਾਂ ਇੱਧਰ ਖੇਤ ਦਿਖਾ ਆਈਏ, ਉੱਧਰ ਫਲਾਨੀ ਸਕੀਰੀ ਚ ਆਪਾਂ ਜਾ ਆਈਏ, ਮਸਾਂ ਤੂੰ ਹਲੇ ਨਵਾਂ ਨਵਾਂ ਆਇਆ ਯਾਰ, ਐਂ ਕਰ ਲਿਓ, ਜਾਣੀ ਇਸ ਤਰ੍ਹਾਂ ਉਹਨੂੰ ਜੀ ਲਈ ਫਿਰਦੇ ਰਹੇ।
ਲਈ ਫਿਰਦੇ ਰਹੇ।
ਉਹਦੇ 3 ਦਿਨ ਲੰਘ ਗਏ। ਅਖੀਰਲਾ ਦਿਨ ਭਾਈ ਉਹਦਾ ਭਾਈ ਮੁੱਕ ਗਿਆ।
ਉਹਦਾ ਨਸ਼ਾ ਮੁੱਕ ਗਿਆ।
ਉਹਨੇ ਕੀ ਕਰਿਆ ਤੇ ਕਹਿੰਦਾ ਵੀ ਹੁਣ ਫਸ ਗਏ ਕਸੂਤੇ। ਉਹਨੇ ਕਰਿਆ, ਘਰ ਵਾਲੀ ਨੂੰ ਕਹਿੰਦਾ ਵੀ ਇਉਂ ਕਰ ਭਾਗਵਾਨ, ਤੇ ਦਵਾ ਦਵ ਹੋ ਜਾ ਤਿਆਰ। ਤੇ ਵੀ ਆਪਾਂ ਤਾਂ ਚੱਲਣਾ।
ਠੀਕ ਆ।
ਉਹ ਕਹਿੰਦੀ ਵੀ ਚੱਲ ਠੀਕ ਆ ਭਾਈ, ਕਹਿ ਤਾ ਉਹਨੇ ਬੁੜ੍ਹੀਆਂ ਨੂੰ ਵੀ ਐਂ ਕਰੋ ਬੀਬੀ, ਅਸੀਂ ਜਾਣਾ ਵਾ, ਵੀ 3-4 ਦਿਨ ਹੋ ਗਏ ਆਇਆਂ ਨੂੰ, ਵੀ ਹੁਣ ਅਸੀਂ ਜਾਣਾ। ਹਾਂ। ਹੁਣ ਉਹ ਦਿਨ ਦਾ ਉਹਦਾ ਨਸ਼ਾ ਸੀਗਾ ਮੁੱਕਿਆ ਵਾ।
ਠੀਕ ਆ।
ਸਾਈਕਲ ਤੇ ਭਾਈ ਲੈ ਕੇ ਉਹਨੂੰ ਘਰ ਵਾਲੀ ਨੂੰ ਤੁਰ ਪਿਆ। ਹੁਣ ਤੁਰਿਆ ਤੇ ਰਾਹ 'ਚ ਆ ਜਾਂਦਾ।
ਠੀਕ ਆ।
ਰਾਹ 'ਚ ਆ ਕੇ ਹੁਣ ਨਸ਼ਾ ਟੁੱਟਿਆ ਵਾ ਸੀ, ਉਸ ਦਿਨ ਦਾ ਅਖੀਰ ਦਾ ਮੁੱਕਿਆ ਵਾ ਸੀ। ਹਾਂ। ਤੇ ਲੱਤਾਂ ਫੁੱਲ ਗਈਆਂ, ਮਾਂ ਦਾ ਪੁੱਤਾ ਰਾਹ 'ਚ ਆ ਕੇ ਅੱਧ 'ਚ ਈ।
ਪੈਣ ਕੜੱਲਾਂ।
ਪੈਣ ਜਦੋਂ ਕੜੱਲਾਂ ਤੇ ਭਾਈ ਉਹ ਤਾਂ ਪੈ ਗਿਆ। ਡਿੱਗ ਪਿਆ ਤੇ ਘਰ ਵਾਲੀ ਨੂੰ ਆਵਦੀ ਨੂੰ ਕਹਿੰਦਾ, ਲੈ ਵੀ ਭਾਗਵਾਨੇ ਗੱਲ ਸੁਣ ਲਾ। ਚਾਹੇ ਰਹਿ ਗੁੱਸੇ ਤੇ ਚਾਹੇ ਰਹਿ ਰਾਜੀ। ਵੀ ਮੈਂ ਖਾਂਦਾ ਸੀ ਨਸ਼ਾ। ਹਾਂ। ਨਸ਼ਾ ਖਾਂਦਾ ਸੀ, ਵੀ ਨਸ਼ਾ ਮੇਰੇ ਕੋਲੇ ਮੈਂ ਤਾਂ ਲਿਆ ਸੀ 3 ਦਿਨਾਂ ਦਾ। ਹਾਂ। ਅੱਜ ਦਿਨ ਹੋ ਗਏ 4।
4 ਹੋ ਗਏ, ਹਾਂ।
ਤੇ ਮੇਰਾ ਨਸ਼ਾ ਸੀ ਟੁੱਟਿਆ ਤੇ ਮੈਂ ਤਾਂ ਆ ਪਿਆ। ਹਾਂ। ਜੇ ਹੁਣ ਨਸ਼ਾ ਮਿਲੂ ਤਾਂ ਸਾਈਕਲ ਚਲਾਉਣ ਜੋਗਾ ਹੈਗਾ, ਤੇ ਨਹੀਂ ਤਾਂ ਨਹੀਂ, ਨਹੀਂ, ਮੈਂ ਤਾਂ ਆ ਪਿਆ। ਹਾਂ। ਉਹ ਕਹਿੰਦੀ ਵੀ ਹੁਣ ਆਪਾਂ ਨਾ ਆਪਾਂ ਉੱਧਰ, ਹਾਂ, ਨਾ ਆਪਾਂ ਉੱਧਰ। ਹੁਣ ਕੀ? ਉਹ ਕਹਿੰਦਾ ਵੀ ਦੇਖ ਇੱਧਰ ਪਾਸੇ ਨਹਿਰ ਤੋਂ ਨਿਗਾਹ ਨੁਗਾ ਮਾਰ ਕੇ ਵੀ ਜੇ ਕੋਈ ਖੇਤ ਬੰਨੇ ਕੋਈ ਫਿਰਦਾ। ਹਾਂ। ਉਹਨੇ ਜਦੋਂ ਐਂ ਪਾਸੇ ਆਸੇ ਦੇਖਿਆ, ਕਹਿੰਦੇ ਵੀ ਇੱਕ ਬਜ਼ੁਰਗ ਆ, ਕਹਿੰਦੇ ਉਹਦਾ ਹਲ ਜੋੜਿਆ ਵਾ। ਅੱਛਾ। ਵੀ ਉਹ ਫਿਰਦਾ ਉਹਦੇ।
ਹਾਂ ਹਾਂ।
ਕਹਿੰਦਾ ਜਾ ਫਿਰ ਉਹਦੇ ਕੋਲੇ।
ਠੀਕ ਹੈ।
ਤੇ ਉਹ ਬਥੇਰਾ ਕਹਿਣ ਲੱਗੀ ਵੀ ਤੂੰ ਜਾ ਵੜਾ, ਤੂੰ ਐਂ ਕਰੋ ਕਿ ਮੈਂ ਬੁੱਢੇ ਕੋਲ ਜਾਂਦੀ ਚੰਗੀ ਲੱਗਦੀ ਐ। ਹੁਣ ਨਵੀਂ ਵਿਆਹੀ ਵੀ ਉਹ ਸੰਗੇ ਵਿਚਾਰੀ।
ਸੰਗਦੀ ਸੀ, ਹਾਂ।
ਕਹਿੰਦਾ ਚਾਹੇ ਸੰਗ ਚਾਹੇ ਕੁਛ ਕਰ, ਹੁਣ ਤੇ ਜਾਣਾ ਤੈਨੂੰ ਪੈਣਾ, ਮੈਂ ਤਾਂ ਆ ਪਿਆ। ਮੈਂ ਤਾਂ ਸਮਝ ਲਾ ਲੋਥ ਹੀ ਆ ਹੁਣ।
ਜਮਾਂ।
ਹਾਂ, ਤੇ ਉਹ ਭਾਈ ਚੱਲ ਵਿਚਾਰੀ ਉੱਠ ਗਈ, ਫਿਰ ਵਾਹਲਾ ਕਾ ਜਦੋਂ ਉੱਠ ਗਈ ਤੇ ਜਾ ਕੇ ਉਹਨੂੰ ਕਹਿੰਦੇ, ਉਹ ਕਹਿੰਦੇ, ਭਾਈ ਆ ਤੂੰ ਕਿਵੇਂ, ਤੂੰ ਕਿਵੇਂ? ਉਹ ਕਹਿੰਦੇ, ਉਹ ਅੱਖਾਂ ਚੋਂ ਪਾਣੀ ਜਿਹਾ ਸਿੱਟਣ ਲੱਗ ਗਈ। ਹਾਂ। ਉਹ ਕਹਿੰਦੀ ਵੀ ਬਾਪੂ ਐਂ ਕਰਕੇ ਵੀ ਮੇਰੇ ਦੂਜਾ ਘਰ ਵਾਲਾ ਵਾ, ਹਾਂ, ਵੀ ਉਹ ਖਾਂਦਾ ਨਸ਼ਾ। ਹਾਂ। ਤੇ ਅਸੀਂ ਸਹੁਰਿਆਂ ਮੇਰੇ ਪੇਕਿਆਂ ਤੋਂ ਆਏ ਆਂ ਤੇ ਹੁਣ ਉਹਦਾ ਨਸ਼ਾ ਗਿਆ ਟੁੱਟ, ਤਾਂ ਉਹ ਪਿਆ।
ਹਾਂ, ਉਹਦਾ ਸਾਈਕਲ ਨਹੀਂ ਚੱਲਦਾ।
ਉਹਦਾ ਸਾਈਕਲ ਨਹੀਂ ਚੱਲਦਾ, ਵੀ ਮੈਂ ਤਾਂ ਅਫੀਮ ਭੋਰਾ ਹੈਗੀ ਤਾਂ ਚੱਲ ਲਿਆ ਕੇ ਦੇ, ਚਾਹੇ ਤੂੰ ਦੇ, ਚਾਹੇ ਕੁਛ ਕਰ।
ਕੁਛ ਕਰ।
ਉਹ ਬਜ਼ੁਰਗ ਨੇ ਇੱਕ ਦਸਤਾਰ ਦੇਣਾ ਸੀ ਉਹਨਾਂ ਨੂੰ, ਸਮਝਾਉਣਾ ਸੀ ਇੱਕ ਗੱਲ 'ਚ।
ਸਮਝਾਉਣਾ ਸੀ।
ਹੁਣ ਇਹ ਗੱਲ ਭਾਈ ਸਾਧ ਸੰਗਤ ਦਿਲ ਤੇ ਵੀ ਨਾ ਲਾ ਜਿਓ ਵੀ ਇਹ ਗੱਲ ਕੀ ਆ ਅਸਲ।
ਹਾਂ, ਹਾਂ।
ਤੁਹਾਨੂੰ ਮੈਂ ਵਿੱਚੋਂ ਦੇ ਰਿਜ਼ਲਟ ਨਿਕਲਦਾ ਦੇਖਿਓ ਕੀ ਗੱਲ ਦਾ।
ਹਾਂਜੀ, ਹਾਂ।
ਉਹ ਕਹਿੰਦਾ, ਬਜ਼ੁਰਗ ਆ ਗਿਆ ਉੱਥੇ, ਕਹਿੰਦਾ ਚੱਲ ਭਾਈ ਕਿੱਥੇ ਤੇਰੇ ਘਰ ਵਾਲਾ? ਹਾਂ। ਆ ਗਿਆ ਉੱਥੇ ਉਹ।
ਠੀਕ ਆ।
ਆ ਕੇ ਕਹਿੰਦਾ ਵੀ ਹਾਂ ਦੱਸ ਭਾਈ, ਇਹ ਵੀ ਤੇਰੇ ਘਰ ਵਾਲੀ ਕੀ ਕਹਿੰਦੀ ਆ? ਉਹ ਕਹਿੰਦਾ ਵੀ ਬਾਪੂ ਗੱਲ ਸੁਣ ਲਾ ਮੇਰੀ, ਉਹ ਮੁੰਡਾ ਵੀ ਆਂਹਦਾ। ਕਹਿੰਦਾ ਵੀ ਮੈਂ ਖਾਂਦਾ ਨਸ਼ਾ। ਹਾਂ। ਮੈਂ ਗਿਆ ਆਪਦੇ ਸਹੁਰੀਂ, ਮੈਂ ਤਾਂ 3 ਦਿਨਾਂ ਦਾ ਲਹਿ ਗਿਆ, ਅੱਜ ਦਿਨ ਹੋ ਗਏ 4। ਵੀ ਮੇਰਾ ਤਾਂ ਨਸ਼ਾ ਗਿਆ ਟੁੱਟ ਤੇ ਮੈਂ ਤਾਂ ਪਿਆ, ਹੁਣ ਅਗਾਂਹ ਚੱਲਦਾ ਹੀ ਨਹੀਂ ਸਾਈਕਲ, ਤੁਰਦਾ ਹੀ ਨਹੀਂ, ਮੈਂ ਤਾਂ ਪਿਆ, ਜੇ ਨਸ਼ਾ ਹੋਊ ਪੂਰਾ ਤੇ ਮੈਂ ਜਾ ਵੜੂੰਗਾ। ਹਾਂ।
ਉਹ ਕਹਿੰਦਾ ਵੀ ਭਾਈ ਫੀਮ ਤਾਂ ਮੇਰੇ ਕੋਲੇ ਪਈ ਆ, ਉੱਥੇ ਪਈ ਆ, ਮੇਰਾ ਝੱਗਾ ਲਾਇਆ ਵਾ, ਹਲ ਵਾਹੁੰਦਾ ਸੀ ਉਹ, ਵੀ ਮੈਂ ਉੱਥੋਂ ਦੇ ਦਿੰਨਾ। ਕਹਿੰਦਾ ਵੀ ਜਾ ਦੇ ਦੇ। ਉਹ ਬਜ਼ੁਰਗ ਫੇਰ ਮੁੜ ਗਿਆ। ਉਹਨੇ ਦੇਖਿਆ ਵੀ ਅਮਲੀਆਂ ਦਾ ਦੀਨ ਧਰਮ ਕਿੰਨਾ ਕੁ ਹੁੰਦਾ। ਹਾਂ। ਉਹ ਜਾ ਵੜਿਆ, ਉਹ ਜਾ ਕੇ ਤੇ ਉਹਨੇ ਫੀਮ ਦੀ ਡੱਬੀ ਕੱਢੀ। ਕੱਢ ਕੇ ਉਹਨੂੰ, ਮਤਲਬ ਉਹ ਮੁੰਡੇ ਦੀ ਬਹੂ ਸੀ ਜਿਹੜੀ, ਉਹਦੀ ਤਾਂ ਹੁਣ ਕੁੜੀਆਂ ਦੀ ਥਾਂ ਲੱਗੀ।
ਹਾਂ, ਹਾਂ।
ਉਹ ਕਹਿੰਦਾ, ਲੈ ਕੁੜੀਏ, ਗੱਲ ਸੁਣ ਲੈ ਵੀ ਮੈਂ ਤੈਨੂੰ ਫੀਮ ਤਾਂ ਦਿੰਨਾ, ਦੇ। ਹਾਂ। ਵੀ ਤੈਨੂੰ ਮੇਰੇ ਕੋਲੇ ਇੱਥੇ ਮੋਟਰ ਤੇ ਆਉਣਾ ਪਊ।
ਹਾਂ।
ਉਹ ਕਹਿੰਦੀ, ਮੈਂ ਬਾਪੂ ਜੀ, ਇਹ ਤਾਂ ਗੱਲ ਮਾੜੀ ਆ, ਇਹ ਨਹੀਂ ਮੈਂ ਕਰ ਸਕਦੀ। ਉਹ ਕਹਿੰਦਾ, ਜਾ, ਜਾ ਕੇ ਆਪਦੇ ਘਰ ਵਾਲੇ ਨੂੰ ਪੁੱਛ।
ਹਾਂ।
ਤੇ ਭਾਈ ਉਹ ਘਰ ਵਾਲੇ ਕੋਲੇ ਆ ਗਈ। ਆ ਕੇ ਕਹਿੰਦੀ ਵੀ ਉਹ ਫੀਮ ਤਾਂ ਹੈਗੀ ਆ ਉਹਦੇ ਕੋਲੇ, ਬਾਪੂ ਕੋਲੇ।
ਵੀ ਆਹ ਗੱਲ ਕਹਿੰਦਾ।
ਵੀ ਉਹ ਤਾਂ ਬਾਪੂ ਤਾਂ ਆਹ ਗੱਲ ਕਹਿੰਦਾ ਵੀ ਮੇਰੇ ਕੋਲੇ ਮੋਟਰ ਤੇ ਆਉਣਾ ਪਊ।
ਹਾਂ।
ਤੇ ਵੀ ਮੈਂ ਫੇਰ ਦਊਂ।
ਹਾਂ।
ਉਹ ਕਹਿੰਦਾ, ਜਾ ਕੁਛ ਕਰ।
ਹਾਂ।
ਮੈਨੂੰ ਨਹੀਂ ਪਤਾ, ਕੁਛ ਕਰ।
ਹਾਂ,
ਤੇ ਮੈਨੂੰ ਤਾਂ ਨਸ਼ਾ ਚਾਹੀਦਾ, ਤਾਂ ਮੈਂ ਘਰੇ ਪਹੁੰਚੂ, ਨਹੀਂ ਮੈਂ ਤਾਂ ਮਰਿਆ।
ਓਹੋ, ਹਾਂ।
ਭਾਈ ਉਹ ਜਾ ਵੜੀ। ਜਾ ਕੇ ਕਹਿੰਦੀ ਵੀ ਬਾਪੂ ਠੀਕ ਆ, ਜਿਵੇਂ ਤੇਰੀ ਮਰਜ਼ੀ ਆ, ਵੀ ਮੈਨੂੰ ਨਸ਼ਾ ਦੇ ਦੇ।
ਹਾਂ।
ਉਹ ਕਹਿੰਦਾ, ਅੱਛਾ ਭਾਈ, ਕਹਿ ਤਾ ਤੇਰੇ ਘਰ ਵਾਲੇ ਨੇ?
ਹਾਂ।
ਕਹਿੰਦੀ ਹਾਂ ਕਹਿ ਤਾ। ਕਹਿੰਦਾ, ਚੱਲ ਮੈਂ ਚੱਲਦਾ ਨਾਲ।
ਹਾਂ।
ਉਹ ਆ ਗਿਆ ਉੱਥੇ, ਉਹ ਕਹਿੰਦਾ, ਦੱਸ ਬਈ ਓਏ, ਤੇ ਦੇ ਦਿਆਂ ਫੀਮ?
ਹਾਂ। ਹਾਂ।
ਕਹਿੰਦਾ, ਜੀ ਦੇ ਦਿਓ। ਕਹਿੰਦਾ, ਮੈਂ ਉੱਥੇ ਲੈ ਜਾਊਂ? ਕਹਿੰਦਾ, ਲੈ ਜਾ।
ਹਾਂ।
ਉਹਨੇ ਡੱਬੀ ਕੱਢੀ ਤੇ ਉਹ ਮੁੰਡੇ ਨੂੰ ਸਾਰੀ ਫੜਾ ਤੀ।
ਠੀਕ ਆ।
ਕਹਿੰਦਾ, ਆਹ ਚੱਕ, ਅੱਜ ਤੋਂ ਮੁੜ ਕੇ ਹਰਾਮ ਦਾ ਹੋਊ ਜਿਹੜਾ ਖਾਊ। ਅੱਜ ਤੇਰੇ ਨਾਲ ਹੋ ਰਹੀ ਐ, ਕੱਲ੍ਹ ਨੂੰ ਹੋਊ ਮੇਰੇ ਨਾਲ ਵੀ।
ਹੋਊ
ਮੇਰੀ ਔਲਾਦ ਨਾਲ, ਜੇ ਮੇਰੇ ਨਾਲ ਨਾ ਹੋਊ, ਮੇਰੀ ਔਲਾਦ ਨਾਲ ਹੋਊ।
ਔਲਾਦ ਨਾਲ ਹੋਊ, ਹਾਂ।
ਵੀ ਮੈਂ ਤੇਰਾ ਇਹ ਦੇ, ਠੀਕ ਆ, ਮੈਂ ਤੈਨੂੰ ਦੇ ਦੇਣੀ ਸੀ ਉਦਾਂ ਹੀ, ਪਰ ਮੈਂ ਕੁੜੀ ਮੇਰੀ ਧੀਆਂ ਦੇ ਥਾਂ ਲੱਗਦੀ ਆ।
ਹਾਂ।
ਮੈਂ ਇਹਨੂੰ ਕਹਿ ਨਹੀਂ ਕੁਛ ਸਕਦਾ, ਪਰ ਮੈਂ ਤੇਰਾ ਦੀਨ ਧਰਮ ਦੇਖਣਾ ਸੀ।
ਹਾਂ, ਵੀ ਕਿੱਥੋਂ ਕੁ ਤੱਕ
ਵੀ ਤੂੰ ਕਿੱਥੋਂ ਕੁ ਤਾਈਂ ਜਾ ਸਕਦਾ, ਜਾਂ ਬੇਸ਼ੱਕ ਮਰ ਜਾਂਦਾ, ਪਰ ਆਹ ਗੱਲ ਨਾ ਤੂੰ ਕਹਿੰਦਾ।
ਆਹ ਗੱਲ ਨਾ
ਵੀ ਜਿਹੜੀ ਤੂੰ ਹੁਣ ਗੱਲ ਕਰੀ ਵੀ ਜਾ ਜਿੱਥੇ ਮਰਜ਼ੀ ਜਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਨਸ਼ਾ ਲਿਆ ਕੇ ਦੇ।
ਲਿਆ ਕੇ ਦੇ, ਹਾਂ।
ਆਹ ਚੱਕ ਲਾ ਫੀਮ, ਅੱਜ ਤੋਂ ਮੁੜ ਕੇ ਮੈਂ ਨਹੀਂ ਉਹ ਖਾਂਦਾ।
ਹਾਂ।
ਆਹ ਭਈਆ ਚੱਕ, ਅੱਜ ਤਾਂ ਤੇਰੇ ਨਾਲ ਹੋਈ ਇਹ, ਕੱਲ੍ਹ ਨੂੰ ਮੇਰੇ ਨਾਲ ਵੀ ਕੱਲ੍ਹ ਨੂੰ ਮੇਰੀ ਔਲਾਦ ਨਾਲ ਵੀ ਹੋ ਸਕਦੀ ਆ।
ਮੇਰੇ ਨਾਲ ਵੀ ਹੋ ਸਕਦੀ।
ਇਸ ਤਰ੍ਹਾਂ ਕਹਿਣ ਦਾ ਭਾਵ, ਜਦੋਂ ਆਪਣਾ ਕੋਈ ਚੀਜ਼ ਕਿਸੇ ਬੰਦਾ, ਜਿਹੜਾ ਬੰਦਾ ਖਾਂਦਾ, ਜੇ ਉਹ ਤੋਂ ਮੁੱਕ ਜਾਵੇ, ਜੇ ਉਹ ਗਾਂਹ ਵਾਲਾ ਭਲਾ ਕੁਛ ਆਪਾਂ ਨੂੰ ਵੀ ਆਹ ਕੰਮ ਮੇਰਾ ਕਰਿਆ, ਉਹ ਵੀ ਕਰਕੇ ਆਉਣਾ ਪਊ।
ਕਰਕੇ ਆਉਣਾ ਪਊ।
ਫੇਰ ਹੀ ਦਊ ਆਪਾਂ ਨੂੰ।
ਗੁਲਾਮ ਹੋ ਜਾਂਦਾ ਬੰਦਾ ਨਸ਼ੇ ਦਾ।
ਇਹ ਭਾਈ ਜਿਹੜੀਆਂ ਇਹ ਚੀਜ਼ਾਂ ਨਾ, ਇਹ ਸਾਧ ਸੰਗਤ ਤੁਹਾਡਾ ਦ੍ਰਿਸ਼ਟਾਂਤ ਇੱਥੇ ਡਿੱਗਦਾ ਵੀ ਜਿਹੜਾ ਪੂਰਾ ਸਰਦਾ ਘਰੋਂ, ਉਹ ਤਾਂ ਆਪਦਾ ਨਸ਼ਾ ਖਾਵੋ ਜੀ ਸਦਕੇ।
ਹਾਂ।
ਜਿਹੜਾ ਬੰਦਾ ਘਰੋਂ ਨਹੀਂ ਨਾ ਸਰਦਾ, ਉਹਦੀ ਉਮਰ, ਜੇ ਕੋਈ ਖਾਂਦਾ ਵੀ ਆ ਤਾਂ ਵੀ ਛੱਡ ਦਿਓ।
ਉਹ ਨਾ ਖਾਵੇ। ਸਹੀ ਆ।
ਇਹਦੇ ਵਿੱਚ ਹੈ ਕੁਛ ਨਹੀਂ, ਸਿਰੇ ਤੇ ਜਾ ਕੇ ਬੁਢੇਪਾ ਆਉਣਾ।
ਆਉਣਾ।
ਬੁਢੇਪੇ ਵੇਲੇ ਬੰਦਾ ਬਹੁਤ ਔਖਾ ਹੁੰਦਾ।
ਬਹੁਤ ਔਖਾ।
ਹੈਂ, ਉਦੋਂ ਫਿਰ ਵੇਖ ਆਪਾਂ ਰੋਟੀ ਹਰੇਕ ਥਾਂ ਤੋਂ ਮਿਲ ਜੂ, ਜਿੱਥੋਂ ਮਰਜ਼ੀ ਖਾ ਲਾ, ਚਾਹ ਜਿੱਥੇ ਮਰਜ਼ੀ ਪੀ ਲਾ, ਹੈਂ, ਕਿਸੇ ਕੋਲੇ ਬਹਿ ਜਾ, ਖੜ੍ਹ ਜਾ, ਪੈਣ ਨੂੰ ਤੈਨੂੰ ਡਿਊਟੀ ਲਾ ਦੇਣਗੇ, ਪਰ ਆਹ ਚੀਜ਼ ਨਹੀਂ ਤੈਨੂੰ ਕਿਸੇ ਨੇ ਦੇਣੀ।
ਹਾਂ, ਨਸ਼ਾ ਨਹੀਂ ਨਸ਼ਾ ਨਹੀਂ ਕਿਸੇ ਨੇ ਦੇਣਾ।
ਇਹ ਨਹੀਂ ਦੇਣਾ ਕਿਸੇ ਨੇ। ਇੱਥੇ ਆ ਕੇ ਜਮਾਂ ਬੰਦੇ ਦਾ ਦੀਨ ਧਰਮ ਡਿੱਗ ਪੈਂਦਾ।
ਡਿੱਗ ਪੈਂਦਾ।
ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਮਿੱਤਰੋ, ਜਿਹੜੇ ਨੌਜਵਾਨੋ, ਜੇ ਕੋਈ ਅੱਜ ਲੱਗਦਾ, ਕੋਈ ਚਿੱਟੇ ਤੇ ਲੱਗੀ ਜਾਂਦਾ, ਕੋਈ ਕਿਤੇ ਲੱਗੀ ਜਾਂਦਾ, ਯਾਰ ਇਹਨਾਂ ਦਾ ਕੁਛ ਨਹੀਂ ਇਹਨਾਂ ਵਿੱਚ।
ਬਚੋ। ਕੁਛ ਨਹੀਂ।
ਸਭ ਇਹ ਖੇਡਾਂ ਥੋੜ੍ਹੇ ਦਿਨਾਂ ਦੀਆਂ ਹੀ ਹੁੰਦੀਆਂ। ਜਿਹੜਾ ਸੋਫੀ ਦਾ ਸਰੀਰ ਹੈ, ਉਹਦੇ ਵਰਗਾ ਉਹਦੀ ਵਰਜਿਸ਼ ਕਰੋ, ਆਪਦਾ ਸੋਹਣੇ ਸਰੀਰ ਦੀ ਬਣਤਰ ਰੱਖੋ, ਬਿਲਕੁਲ। ਵਧੀਆ ਆਪਦਾ ਸੋਹਣਾ ਕੰਮ ਕਰੋ, ਆਪਦੇ ਮਾਂ ਪਿਓ ਦੀ ਇੱਜ਼ਤ ਕਰੋ, ਭੈਣ ਭਰਾਵਾਂ ਦੀ ਇੱਜ਼ਤ ਕਰੋ।
ਆਪਦੇ ਧੀਆਂ ਪੁੱਤਰਾਂ ਦੀ ਇੱਜ਼ਤ ਕਰੋ ਜਿੱਥੋਂ ਤੁਹਾਨੂੰ ਕੁਛ ਮਿਲਣਾ ਹੈ।
ਬਿਲਕੁਲ।
ਇਹਨਾਂ ਚੀਜ਼ਾਂ ਚੋਂ ਕੁਛ ਨਹੀਂ ਮਿਲਣਾ। ਨਸ਼ਾ, ਜਿਵੇਂ ਸਿਆਣੇ ਨੇ ਕਿਸੇ ਨੇ ਕਿਹਾ ਕਿ ਜੀਵਨ ਨਸ਼ਿਆਂ ਦਾ ਕਰ ਦਿੰਦਾ ਰੰਗ ਫਿੱਕਾ। ਜੀਵਨ ਖਾ ਕੇ ਦੇਖ ਲਾ, ਪੀ ਕੇ ਦੇਖ ਲਾ, ਅਜਮਾ ਲਾ ਗੁਰਸਿੱਖਾ। ਜੀਵਨ ਨਸ਼ਿਆਂ ਦਾ ਕਰ ਦਿੰਦਾ ਰੰਗ ਫਿੱਕਾ। ਇਹ ਬੰਦੇ ਦਾ ਰੰਗ ਵੀ ਫਿੱਕਾ ਪੈ ਜਾਂਦਾ, ਨਾ ਉਹ ਸਿਹਤ ਰਹਿੰਦੀ ਆ ਨਸ਼ੇ ਵਾਲੇ ਦੀ ਕਦੇ ਵਾਸਤੇ।
ਨਾ ਹੀ ਅਣਖ ਰਹਿੰਦੀ ਹਾਂ, ਸਭ ਖਤਮ ਹੋ ਜਾਂਦਾ।
ਤੇ ਨਾ ਹੀ ਅਣਖ ਰਹਿੰਦੀ ਆ ਬਾਈ। ਹਾਂ, ਸਭ ਖਤਮ ਆ। ਬੇਨਤੀ ਇਹੀ ਹੈ ਵੀ ਭਰਾਵੋ, ਜੇ ਕੋਈ ਛੱਡ ਦਿਓ, ਇਹ ਚੋਂ ਕੁਛ ਨਹੀਂ ਇਹਨਾਂ ਦੇ ਵਿੱਚ। ਆਪਦਾ ਕੋਈ ਜਿੰਮ ਲਾਓ ਯਾਰ, ਸੋਹਣਾ ਕੰਮ ਕਰੋ, ਆਪਦੇ ਕੰਮ ਦੇ ਵਿੱਚ ਇੱਜ਼ਤ ਵਧਾਓ ਆਪਦੀ, ਵੱਧ ਤੋਂ ਵੱਧ ਕਰੋ। ਘਰੇ ਮਾਂ ਪਿਓ ਦੀ ਇੱਜ਼ਤ ਕਰੋ, ਮਾਂ ਪਿਓ ਦੀ ਕਰੋ, ਧੀਆਂ ਪੁੱਤਰਾਂ ਦੀ ਕਰੋ, ਆਪਦੇ ਰਿਸ਼ਤੇਦਾਰਾਂ ਦੀ ਕਰੋ। ਇੱਥੇ ਕੁਛ ਨਹੀਂ, ਇੱਥੇ ਆਹ ਕੁਛ ਹੀ ਛੱਡ ਜਾਣਾ।
ਬਿਲਕੁਲ।
ਪਿਆਰ।
ਅੱਜ ਕੱਲ੍ਹ ਦੇ ਮੁੰਡੇ ਹੁਣ ਘਰੋਂ ਦੇ ਲਾ ਭਾਂਡੇ ਵੀ ਵੇਚੀ ਜਾਂਦੇ ਆ।
ਯਾਰ, ਉਹੀ ਤਾਂ ਗੱਲ ਆ। ਹੁਣ ਇੱਕ ਮੁੰਡੇ ਦੀ ਸੁਣੀ ਸੀ ਗੱਲ, ਕੋਠੀ ਪਾਈ ਵਧੀਆ, ਪਿਓ ਮਰ ਗਿਆ ਤੇ ਮਾਂ ਦੇ ਕੋਲੋਂ ਲਾਹ ਗਿਆ ਸਾਰਾ ਕੋਠੀ ਦਾ ਸਮਾਨ, ਜੰਗਲੇ ਜੁੰਗਲੇ ਵੇਚ ਤੇ, ਬਾਰੀਆਂ ਬੁਰੀਆਂ ਜਿੰਨੇ ਲੱਗੇ ਸਭ ਵੇਚਤਾ।
ਵੇਚਤਾ।
ਮਾਂ ਦੇ ਪੁੱਤ ਨੇ ਚੱਕ ਕੇ। ਕੀ ਕਰੂ ਯਾਰ ਬੰਦਾ, ਦੱਸ?
ਉਹ ਐਵੇਂ ਹੀ ਉਹ ਠੇਕੇਦਾਰਾਂ ਦੇ ਉਹ ਸਵਰਨੇ ਹੋਣੀ ਆ, ਆਉਂਦੇ ਕੈਨੇਡਾ ਤੋਂ ਆ, ਆ ਕੇ ਘਰ ਦੀਆਂ ਤਾਕੀਆਂ ਲਾਹ ਲਾਹ ਕੇ ਵੀ ਵੇਚ ਉੱਥੋਂ ਨਸ਼ਾ ਕਰਦੇ ਆਉਂਦੇ ਆ, ਇੱਥੇ ਮੁੜ ਕੇ ਮਿਲਦੇ, ਪੈਲੀ ਤਾਂ ਸਾਰੀ ਧਰਤੀ ਉਹਨਾਂ ਨੇ।
ਲਾਹ ਲਾਹ ਕੇ ਵੇਚ ਕੇ ਦੇ। ਤਾਂ ਸਾਰੀ ਕਹਿੰਦੇ ਖਾ ਗਏ ਉਹ।
ਹਾਂ, ਖਾ ਗਏ, ਖਾ ਗਏ।
ਉਹ ਠੇਕੇਦਾਰਾਂ ਦਾ ਸੀ ਜਿਹੜਾ ਆਪਣਾ ਅਮਰਜੀਤ ਸਾਡੇ ਨਾਲ ਪੜ੍ਹਦਾ ਹੁੰਦਾ ਮੁੰਡਾ, ਉਹਦਾ ਭਰਾ ਛੋਟਾ ਸਵਰਨਾ।
ਹਾਂਜੀ, ਹਾਂਜੀ।
ਹਾਂ, ਬਾਈ ਜੀ ਕੇ ਖਨੀ ਕੀ ਕਹਿੰਦੇ ਹੁੰਦੇ ਸੀ।
ਆਹੋ, ਆਹੋ। ਉਹ ਰਾਜਾ ਉੱਥੇ ਹੀ ਰਹਿੰਦਾ ਨਾ ਇਹਨਾਂ ਦਾ।
ਰਾਜਾ ਉੱਥੇ?
ਠੇਕੇਦਾਰਾਂ ਦੇ ਦਿਆਲ ਦੇ ਘਰੇ ਉੱਥੇ ਹੀ ਰਹਿੰਦਾ।
ਠੀਕ ਆ, ਠੀਕ ਆ, ਇਹ ਜਿਹੜਾ ਗੁਰਦੁਆਰੇ ਰਹਿੰਦਾ।
ਹਾਂਜੀ, ਹਾਂਜੀ।
ਠੀਕ ਆ, ਠੀਕ ਆ, ਠੀਕ ਆ।
ਤੇ ਜਾਣੀ ਜਮਾਂ ਜਾਣੀ ਕਿ ਕੰਮ ਖਤਮ।
ਨਹੀਂ, ਨਹੀਂ, ਆਪਾਂ ਤਾਂ ਇਹੀ ਸੁਝਾਅ ਦਿੱਤਾ ਵੀ
ਟੱਬਰ ਯਾਰ ਛੱਡ ਕੇ ਤੁਰ ਜਾਂਦਾ ਅਖੀਰ ਨੂੰ।
ਹਾਂ। ਹਿਸਟਰੀ ਆ ਨਾ ਜਿਹੜੀ, ਤਾਂ ਹੀ ਸੁਣਾਈ ਆ ਬਾਈ, ਇਹਦੇ ਨਾਲ ਨਾ ਨੁਕਸਾਨ ਹੀ ਨੁਕਸਾਨ ਹੈ।
ਬਿਲਕੁਲ।
ਫਾਇਦਾ ਕੋਈ ਨਹੀਂ ਹੈ।
ਬਚੋ ਜਿੰਨਾ ਬਚਿਆ ਜਾ
ਸਕਦਾ। ਬਚੋ ਯਾਰ, ਕੰਮ ਘੱਟ ਕਰ ਲਓ, ਇਹੀ ਆ ਹੋਰ।
ਉਹੀ ਆ, ਹਾਂ।
2000 ਦਾ ਕੰਮ ਘੱਟ ਹੋ ਜੂ, ਹੋਰ ਕੀ।
ਨਸ਼ਾ ਤਾਂ ਯਾਰ ਭਾਵੇਂ ਕੰਮ ਕਰ ਨਾ ਕਰੇ, ਤਾਂ ਹੱਥ ਨੇ ਮੰਗਣਾ।
ਇਹ ਤਾਂ ਮੰਗਣਾ ਬਾਈ, ਉਹ ਤਾਂ ਮੰਗਣਾ ਬੰਦੇ ਨੇ, ਉਹ ਤਾਂ ਤੂੰ ਡੱਕਾ ਤੋੜ ਚਾਹੇ ਨਾ ਤੋੜ।
ਹਾਂ, ਜਿਹੜੀਆਂ ਚੋਰੀਆਂ ਚਾਰੀਆਂ ਇੰਨੀਆਂ ਵਧੀਆਂ, ਇਹ ਆ ਨਸ਼ੇ ਦਾ ਕਰਕੇ ਹੀ ਆ।
ਨਸ਼ੇ ਦਾ ਕਰਕੇ ਯਾਰ। ਦੇਖ ਹੁਣ ਮੁੰਡੇ ਨੌਜਵਾਨ ਵਿੱਚ ਨਾ 20-20, 18-18, 20-20 ਸਾਲਾਂ ਦੇ ਆ ਜਿਹੜੇ ਚਿੱਟਾ ਲਾਉਂਦੇ ਆ।
ਲਾਉਂਦੇ ਆ, ਲਾਉਂਦੇ ਆ।
ਤੇ ਫਿਰ ਮਰਦੇ ਆ, ਮਾਂ ਪਿਓ ਵਿਚਾਰਾ ਉੱਤੇ ਰੋਂਦਾ ਪਿਆ।
ਰੋਂਦਾ ਪਿਆ।
ਕਿੰਨਾ ਬੁਰਾ ਹਾਲ ਆ, ਮਾਂ ਪਿਓ ਨੇ ਕੀ ਦੇਣਾ ਯਾਰ ਤੁਹਾਡਾ ਪਤੰਦਰੋ। ਤੁਸੀਂ ਜਦੋਂ ਤੁਹਾਨੂੰ ਕਮਾ ਕੇ ਖਵਾਉਣ ਦਾ ਟਾਈਮ ਆਉਂਦਾ, ਉਦੋਂ ਤੁਸੀਂ ਮਰਨਾ ਸ਼ੁਰੂ ਕਰ ਦਿੰਦੇ ਆ ਖਾ ਕੇ।
ਬਿਲਕੁਲ, ਬਿਲਕੁਲ।
ਫਿਰ ਚੋਰੀਆਂ ਕਰਦੇ, ਤੁਹਾਡੇ ਘਰੇ ਲਾਂਭੇ ਆਉਂਦੇ ਆ।
ਲਾਂਭੇ ਆਉਂਦੇ ਆ। ਉਹੀ ਗੱਲ ਆ ਨਾ ਵੀ ਅਣਖ ਮਰ ਜਾਂਦੀ ਆ ਫਿਰ।
ਅਣਖ ਮਰ ਜਾਂਦੀ, ਅਣਖ ਮਰ ਜਾਂਦੀ।
ਨਸ਼ਾ ਬੰਦੇ ਦੀ ਅਣਖ ਮਾਰ ਦਿੰਦਾ।
ਅਣਖ ਮਾਰ ਦਿੰਦਾ। ਠੀਕ ਆ, ਠੀਕ ਆ। ਇਹ ਬਾਈ ਤਕੜੇ, ਇਹਦਾ ਸੀਗਾ ਸਰਮਾਏਦਾਰਾਂ ਦਾ ਕੰਮ,
ਇਹ ਸਰਮਾਏਦਾਰਾਂ ਦਾ ਕੰਮ ਸੀ, ਹਾਂ।
ਮਹਾਰਾਜੇ ਰਾਜੇ ਖਾਂਦੇ ਸੀ।
ਖਾਂਦੇ ਸੀ।
ਹੁਣ ਤਾਂ ਹਮਾ ਤੁਮਾ ਯਾਰ ਐਵੇਂ ਹੀ ਲੱਗੇ ਪਏ ਆ, ਕੋਈ ਪਤਾ ਨਹੀਂ ਕੰਮ ਹੈਗਾ ਕਰੀ ਨਹੀਂ ਹੈ। ਇਸ ਕਿੱਤੇ ਤੇ ਹੋਏ ਵੇ ਆ।
ਹੁਣ ਮਜ਼ਦੂਰ ਬੰਦਾ ਸੋਚੋ ਜੀ ਵੀ ਨਸ਼ਾ ਕਰੂ ਕਿ ਜਾਂ ਆਪਦੇ ਬੱਚੇ ਪਾਲੂਗਾ?
ਬੱਚੇ ਪਾਲੂਗਾ।
ਉਹਨੂੰ ਤਾਂ ਮਜ਼ਦੂਰੀ ਦੇ ਪੈਸੇ ਹੀ ਮਿਲਣੇ ਆ, ਹੋਰ ਤਾਂ ਕੋਈ ਪਾਸੇ ਹੋਣਾ ਨਹੀਂਗਾ।
ਯਾਰ, ਪਹਿਲੀ ਉਮਰ 'ਚ ਆਪਣੇ ਕੰਮ ਸੀ, ਮੰਨਦੇ ਆ ਵੀ ਠੀਕ ਆ। ਕਈ ਬੰਦੇ ਤਾਂ ਆਹ ਕੰਮ ਨੂੰ ਦੇਖਦੇ ਕਿ ਰੇਹ ਪਾ ਦਈਏ ਵੱਧ, ਦੁਪਹਿਰੇ ਵੀ ਲੱਗੇ ਰਹਿਣਾ ਨਸ਼ਾ ਖਾ ਕੇ।
ਨਸ਼ਾ ਖਾ ਕੇ।
ਉਹ ਯਾਰ, ਦੋ ਟਾਈਮ ਆਥਣ ਸਵੇਰ ਲਾ ਦਿਓ, 2-2 ਘੰਟੇ, 4-4 ਘੰਟੇ ਕੰਮ ਬਥੇਰਾ ਹੋ ਜਾਂਦਾ।
ਬਥੇਰਾ ਹੋ ਜਾਂਦਾ।
ਵੀ ਇਸ ਕੰਮ ਤੋਂ ਬਚੋ, ਕੰਮ ਉਦੋਂ ਘੱਟ ਕਰ ਲਓ।
ਕੰਮ ਕਰ ਲਓ। ਇੱਧਰ ਆ ਬਾਜੀ ਜੰਡ ਆ ਯਾਰ, ਉਹਦੀ ਹੁਣ ਅਕੈਡਮੀ ਬਣਾਈ ਆ, ਕਬੱਡੀ ਵਾਲੇ ਮੁੰਡੇ ਘਲਾਉਂਦਾ। ਹਾਂਜੀ। ਉਹ ਕਹਿੰਦਾ ਮੇਰੇ ਕੋਲ ਦੋ ਆ ਗਏ ਮੁੰਡੇ ਨਸ਼ਾ ਕਰਦੇ ਚਿੱਟਾ।
ਠੀਕ ਆ ਜੀ।
ਕਹਿੰਦਾ ਨਾਲੇ ਤਾਂ ਮੈਂ ਉਹਨਾਂ ਦਾ ਚਿੱਟਾ ਛੁਡਾਇਆ, ਹਾਂ, ਨਾਲੇ ਹੁਣ ਉਹਨਾਂ ਦੇ ਮੁੰਡਿਆਂ ਦੇ ਸਿਹਤਾਂ ਦੇਖਣ ਵਾਲੀਆਂ। ਤੇ ਪੂਰਾ ਕਹਿੰਦਾ ਘੱਟੋ ਘੱਟ ਉਹਨਾਂ ਦਾ 15-20 ਕਿਲੋ ਵਜਨ ਵਧਾ ਤਾ। ਬਿਲਕੁਲ। ਤੇ ਅੱਜ ਪੂਰੀ ਵਧੀਆ ਕਬੱਡੀ ਖੇਡਦੇ ਆ, ਤੇ ਨਹੀਂ ਉਹ ਮਰ ਗਏ ਸੀ ਜਮਾਂ।
ਬਿਲਕੁਲ।
ਹਾਂ, ਮਾਂ ਪਿਓ ਨੂੰ ਕਹਿੰਦਾ ਮਰੇ ਮੇਰੇ ਕੋਲੇ ਛੱਡ ਕੇ ਗਏ ਸੀ। ਹਾਂ। ਇਸ ਤਰ੍ਹਾਂ
ਇਹ ਨਾ ਬਾਈ, ਹੁਣ ਚਲੋ ਠੀਕ ਆ ਹਨਾ।
ਹਾਂ, ਹਾਂ।
ਵੀ ਆਪਣੇ ਸ਼੍ਰੋਮਣੀ ਕਮੇਟੀ ਨੂੰ ਵੀ ਕੁਛ ਨਾ ਕੁਛ ਇਸ ਬਾਰੇ ਸੋਚਣਾ ਚਾਹੀਦਾ।
ਇਹਦਾ ਲੈਕਚਰ ਇਸ ਕੰਮ ਦਾ ਵੱਧ ਕਰੋ ਯਾਰ।
ਵੱਧ ਕਰੋ ਬਿਲਕੁਲ ਅਸਰ
ਤੇ ਅਸਰ ਪਵੇ। ਨੌਜਵਾਨੀ ਤੇ ਅਸਰ ਪਵੇ, ਜਿਹੜੀ ਆਹ ਛੋਣ ਵਾਲੀ ਪੀੜ੍ਹੀ ਆ ਨਾ, ਬਿਲਕੁਲ। ਇਹਨਾਂ ਤੇ ਅਸਰ ਪਵੇ। ਇਹ ਨਹੀਂ ਸੋਚਦੇ ਇਹਨਾਂ ਗੱਲਾਂ ਨੂੰ। ਹਾਂ। ਇਹ ਵੱਡੇ ਗਾਂਹ ਜਾ ਕੇ ਪਤਾ ਲੱਗਦਾ ਫਿਰ, ਵੱਡੀ ਉਮਰ ਜਦੋਂ ਹੋ ਜਾਂਦੀ ਆ। ਹਾਂ, ਨਵੀਂ ਉਮਰ ਤਾਂ ਨਰਮ ਦਾ ਸਵਾਦ ਸਵਾਦ ਹੀ ਕਰੀ ਜਾਂਦੇ ਆ।
ਕਰੀ ਜਾਂਦੇ, ਕਰੀ ਜਾਂਦੇ। ਹਾਂ। ਤੇ ਮੁੜ ਕੇ ਪਛਤਾਉਂਦੇ ਆ।
ਮੁੜ ਕੇ ਪਛਤਾਉਂਦੇ ਆ ਬਾਈ।
ਹਾਂ।
ਚਲੋ ਠੀਕ ਆ, ਵਧੀਆ।
ਓਕੇ ਜੀ।
ਓਕੇ।
ਧੰਨਵਾਦ।